ਕਿਹੜੇ ਕਿਹੜੇ ਨਿਯਮ ਨੇ ਪਹਿਲੇ ਜਿਹੜੇ ਦੋ ਡਿਸਕਸ ਹੋ ਚੁੱਕੇ ਨੇ?
ਪਹਿਲਾ ਸੂਰਜ ਦੀ ਰੋਸ਼ਨੀ।
ਪਹਿਲਾ ਸੂਰਜ ਦੀ ਰੋਸ਼ਨੀ ਔਰ ਦੂਸਰਾ ਆਕਸੀਜਨ, ਸਾਹ।
ਨੰਬਰ ਆਕਸੀਜਨ।
ਅੱਜ ਤੀਸਰੀ ਚੀਜ਼ ਜਿਹੜੀ ਹੈ ਨਾ, ਬੱਚੇ ਦਾ ਜਦੋਂ ਜਨਮ ਹੁੰਦਾ ਤੇ ਇਹ ਦੋ ਕੰਮ, ਸਾਹ ਸ਼ੁਰੂ ਹੋ ਜਾਂਦੇ ਨੇ, ਯਾਨੀ ਕਿ ਜਨਮ ਹੋ ਗਿਆ, ਸਾਹ ਸ਼ੁਰੂ ਹੋ ਗਏ, ਤੇ ਫਿਰ ਤੀਜਾ ਹੁੰਦਾ ਸਫਾਈ ਹੁੰਦੀ ਹੈ। ਜਾਨਵਰ ਵੀ ਜਾਣਦਾ ਕਿ ਆਪਣੇ ਬੱਚੇ ਨੂੰ ਸਾਫ਼ ਕਰਨਾ ਹੈ। ਉਹ ਵੀ ਜਨਮ ਦਿੰਦਾ ਤੇ ਉਹਦੇ ਕੋਲ ਸਾਧਨ ਕੋਈ ਨਹੀਂ ਹੁੰਦਾ, ਉਹ ਚੱਟ ਚੱਟ ਕੇ ਸਾਫ਼ ਕਰਦਾ। ਗਾਂ ਮੱਝ ਨੂੰ ਦੇਖੋ, ਕੁੱਤੇ ਬਿੱਲੀ ਨੂੰ ਦੇਖੋ, ਸਭ ਆਪਣੇ ਬੱਚਿਆਂ ਨੂੰ ਚੱਟ ਕੇ ਸਾਫ਼ ਕਰਨਗੇ। ਹੁਣ ਕਿਉਂ ਜ਼ਰੂਰੀ ਹੈ ਸਫਾਈ? ਇਹ ਕੁਦਰਤ ਨੇ ਕਿਉਂ ਰੱਖੀ ਹੈ ਕਿ ਜਾਨਵਰ ਨੂੰ ਵੀ ਸੋਝੀ ਪਾਈ ਹੈ ਕਿ ਸਫਾਈ ਕਰਨੀ ਹੈ? ਇਹ ਸਰੀਰ ਜਿਹੜਾ ਬਣਿਆ ਹੈ ਨਾ, ਇਹ ਸਾਇੰਸ ਕਹਿੰਦੀ ਹੈ ਕਿ ਇਹ ਟ੍ਰਿਲੀਅਨ ਸੈੱਲ ਦਾ ਬਣਿਆ ਹੈ, ਖਰਬਾਂ ਹੀ ਸੈੱਲ ਨੇ ਇਹਦੇ ਵਿੱਚ, ਤੇ ਹਰ ਸੈੱਲ ਜਿੰਦਾ ਹੈ। ਜਦ ਤੱਕ ਸੈੱਲ ਜਿੰਦੇ ਨੇ, ਓਨਾ ਚਿਰ ਅਸੀਂ ਜਿੰਦੇ ਹਾਂ। ਜਿਸ ਦਿਨ ਸੈੱਲ ਮਰ ਗਏ, ਉਸ ਦਿਨ ਅਸੀਂ ਮਰਨਾ। ਬੁਢਾਪਾ ਇਹੀ ਹੈ, ਸਹਿਜ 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 ਸੈੱਲ ਮਰਨ ਲੱਗ ਪੈਂਦੇ ਨੇ ਹੌਲੀ ਹੌਲੀ, ਅੱਧੇ ਕੁ ਜਿੰਦੇ, ਅੱਧੇ ਮਰ ਗਏ, ਹੌਲੀ ਹੌਲੀ ਕਰਦਿਆਂ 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 ਜਦੋਂ ਸਾਹ ਨਿਕਲਦਾ ਇਹਦਾ, ਫਿਰ ਸਾਰੇ ਸੈੱਲ ਖਤਮ ਹੋ ਗਏ। ਇਹ ਸੈੱਲ ਜਿਹੜੇ ਨੇ, ਇਹਨਾਂ ਨੂੰ ਚਾਹੀਦੀ ਹੈ ਹਿਫਾਜ਼ਤ। ਜਨਮ ਹੋ ਗਿਆ, ਸੈੱਲ ਮਿਲ ਗਏ, ਸਰੀਰ ਦਾ ਸਰੀਰ ਬਣ ਗਿਆ, ਉਹਨੂੰ ਚਾਹੀਦੀ ਹੈ ਹਿਫਾਜ਼ਤ, ਤੇ ਹਿਫਾਜ਼ਤ ਹੁੰਦੀ ਹੈ ਸਫਾਈ ਨਾਲ। ਤੇ ਜਦ ਤੱਕ ਹਿਫਾਜ਼ਤ ਨਹੀਂ, ਤੁਸੀਂ ਚੰਗੀ ਚੀਜ਼ ਬਣਾਈ ਵੀ ਜਾਓ ਤੇ ਜੇ ਉਹਦੀ ਹਿਫਾਜ਼ਤ ਨਹੀਂ, ਉਹ ਖਰਾਬ ਹੁੰਦੀ ਜਾ ਰਹੀ ਹੈ, ਤੇ ਉਹਦਾ ਕੋਈ ਫਾਇਦਾ ਹੋਏਗਾ? ਇਸ ਕਰਕੇ ਸੈੱਲਾਂ ਦੀ ਹਿਫਾਜ਼ਤ ਵਾਸਤੇ ਬਣੀ ਹੈ ਸਫਾਈ। ਲੇਕਿਨ ਕਿਧਰੇ ਨਾ ਕਿਧਰੇ ਸਾਡੀਆਂ ਜਿਹੜੀਆਂ ਅੱਜ ਦੀਆਂ ਸਫਾਈਆਂ ਨੇ, ਉਹ ਅਸੀਂ ਸਫਾਈ ਦੇ ਉਹ ਜਿਹੜਾ ਮਕਸਦ ਹੈ ਹਿਫਾਜ਼ਤ ਤੋਂ ਤੋਂ ਭਟਕ ਚੁੱਕੇ ਹਾਂ। ਸਫਾਈ 'ਚ ਦੋ ਚੀਜ਼ਾਂ ਇਸਤੇਮਾਲ ਹੁੰਦੀਆਂ ਨੇ, ਇੱਕ ਪਾਣੀ ਤੇ ਦੂਸਰੇ ਅਸੀਂ ਕੀ ਵਰਤਣੇ ਸ਼ੁਰੂ ਕਰ ਲਏ ਨੇ? ਕੈਮੀਕਲ। ਹਾਂਜੀ, ਪਾਣੀ ਤੇ ਕੁਦਰਤ ਨੇ ਦਿੱਤਾ ਸੀ, ਹਾਂਜੀ, ਲੇਕਿਨ ਉਹਦੇ 'ਚ ਅਸੀਂ ਵਰਤ ਲਏ ਨੇ ਕੈਮੀਕਲ। ਅੱਜ ਕੋਈ ਵੀ ਬੰਦਾ ਨਾ ਤੇ ਮਿੱਟੀ ਮਲ ਕੇ ਨਹਾਉਂਦਾ ਹੈ। ਅੱਗੇ ਪਹਿਲਾਂ ਮੁਲਤਾਨੀ ਮਿੱਟੀ, ਕਾਲੀ ਮਿੱਟੀ, ਹਾਂਜੀ, ਵੇਸਣ ਦਾ ਉਬਟਨ, ਦਹੀਂ ਲੱਸੀ, ਅੱਜ ਇਹ ਕਿੱਥੇ ਗਏ? ਸਭ ਗਾਇਬ ਨੇ। ਅੱਜ ਹੁਣ ਕੀ ਨੇ? ਬਾਡੀ ਵਾਸ਼, ਸਾਬਣ, ਸ਼ੈਂਪੂ, ਹਾਂਜੀ, ਫੇਸ ਵਾਸ਼, ਇਹਨਾਂ ਚੀਜ਼ਾਂ ਦੀ ਸਫਾਈ ਹੋ ਗਈ ਹੈ। ਦੋ ਹਜ਼ਾਰ ਦਸ ਦੇ ਵਿੱਚ ਸਾਡਾ ਇੰਡੀਆ ਦਾ ਇੱਕ ਲੀਡਿੰਗ ਰਿਸਰਚ ਸੈਂਟਰ ਹੈ, Delhi Institute of Pharmaceutical Science and Research, ਇਸ ਟੌਪਿਕ ਤੇ ਉਹਨਾਂ ਨੇ ਰਿਸਰਚ ਕੀਤੀ ਸੀ ਕਿ ਦੋ ਹਜ਼ਾਰ ਦਸ ਦੇ ਵਿੱਚ ਉਹਦੀ ਜਿਹੜੀ ਫਾਈਂਡਿੰਗ ਸੀ, ਉਹ ਇਹ ਸੀਗਾ ਕਿ ਇੱਕ ਔਸਤ ਘਰ ਦੇ ਵਿੱਚ ਉਦੋਂ ਦੋ ਹਜ਼ਾਰ ਦਸ ਦੇ ਵਿੱਚ ਪੰਜ ਸੌ ਪੰਦਰਾਂ ਕੈਮੀਕਲ ਸਫਾਈ ਦੇ ਨਾਂ ਤੇ ਇਸਤੇਮਾਲ ਹੁੰਦੇ ਸੀ, ਚਾਹੇ ਉਹ ਸਰੀਰ ਦੀ ਸਫਾਈ ਹੈ, ਚਾਹੇ ਉਹ ਘਰ ਦੀ ਸਫਾਈ ਹੈ, ਚਾਹੇ ਉਹ ਕੱਪੜਿਆਂ ਦੀ ਹੈ, ਚਾਹੇ ਉਹ ਬਰਤਨਾਂ ਦੀ ਹੈ। ਪੰਜ ਸੌ ਪੰਦਰਾਂ ਕੈਮੀਕਲ ਇਸ ਸਫਾਈ ਦੇ ਵਿੱਚ ਇਸਤੇਮਾਲ ਹੁੰਦੇ ਸੀ ਦੋ ਹਜ਼ਾਰ ਦਸ ਦੇ ਵਿੱਚ।
ਫਿਰ ਅੱਗੇ ਇੱਕ ਰਿਸਰਚ ਹੋਰ ਹੋਈ, ਉਹ ਇੰਟਰਨੈਸ਼ਨਲ ਸੀ। ਉਹਦੇ 'ਚ ਛੱਬੀ ਕੰਟਰੀ ਸੀਗੇ ਤੇ ਛੱਬੀ ਕੰਟਰੀਆਂ ਦੇ ਇੱਕ ਸੌ ਸਤਾਈ ਸਾਇੰਟਿਸਟ ਸੀਗੇ, ਜਿਨ੍ਹਾਂ ਦਾ ਸਾਂਝਾ ਪ੍ਰੋਜੈਕਟ ਸੀਗਾ। ਉਹ ਏਸ਼ੀਅਨ ਕੰਟਰੀ ਸੀ ਸਾਰੇ। ਤੇ ਦੋ ਹਜ਼ਾਰ ਪੰਦਰਾਂ 'ਚ ਸਾਡੀ ਤਰੱਕੀ ਦੋ ਹਜ਼ਾਰ ਦਸ ਤੋਂ ਲੈ ਕੇ ਇਹ ਸੀਗਾ ਕਿ ਉਹ ਜਿਹੜੇ ਪੰਜ ਸੌ ਪੰਦਰਾਂ ਕੈਮੀਕਲ ਸੀ, ਉਹ ਵੱਧ ਕੇ ਸੱਤ ਸੌ ਹੋ ਗਏ ਸੀ। ਤੇ ਉਹਨਾਂ ਦਾ ਸਿੱਧਾ ਅਸਰ, ਜਿਹੜਾ ਵੀ ਕੈਮੀਕਲ ਅਸੀਂ ਇਸਤੇਮਾਲ ਕਰਦੇ ਹਾਂ, ਉਹ ਸਾਡੇ ਤੱਕ ਸੀਮਤ ਨਹੀਂ ਰਹਿੰਦਾ। ਅਸੀਂ ਜਦੋਂ ਨਹਾਉਂਦੇ ਆ, ਸਰੀਰ ਤੇ ਤਾਂ ਲਾ ਲਿਆ, ਉੱਥੇ ਤੇ ਸੈੱਲਾਂ ਨੂੰ ਨੁਕਸਾਨ ਦੇ ਦਿੱਤਾ। ਕਦੇ ਦੇਖਿਆ ਕਿ ਅੱਜ ਕੱਲ ਵਿਆਹ ਦੇ ਉੱਤੇ ਰਹਿ ਗਿਆ, ਜਿੱਦਣ ਵਿਆਹ ਕਰਨਾ ਹੁੰਦਾ ਨਾ ਮੁੰਡੇ ਦਾ ਜਾਂ ਕੁੜੀ ਦਾ, ਤੇ ਉਦੋਂ ਉਹਨੂੰ ਵੇਸਣ ਦੇ ਉਬਟਨ ਨਾਲ ਇੱਕ ਵਾਰੀ ਮਾਂਜਿਆ ਜਾਂਦਾ। ਲਾਉਂਦੇ ਆ ਨਾ, ਹਲਦੀ ਦੀ ਇੱਕ ਰਸਮ ਹੈ। ਹਾਂਜੀ, ਉਹ ਇੱਕ ਸਗਨ ਬਣਾ ਲਿਆ ਅਸੀਂ। ਹਾਂਜੀ, ਅਸਲ 'ਚ ਕਦੇ ਤੁਸੀਂ ਵੇਸਣ ਦਾ ਤੇ ਹਲਦੀ ਦਾ ਉਬਟਨ ਮਲ ਕੇ ਕਦੇ ਰਗੜ ਕੇ ਦੇਖੋ ਸਕਿਨ ਦੇ ਉੱਤੇ, ਤੇ ਉਹਦੇ ਉੱਤੇ ਗਲੋ ਕਿੰਨਾ ਆਉਂਦਾ। ਯਾਨੀ ਕਿ ਡੈੱਡ ਸੈੱਲ ਨੂੰ ਲਾਹ ਦੇਣਾ ਤੇ ਚੰਗੀ ਸਕਿਨ ਥੱਲਿਓਂ ਕੱਢ ਲੈਣਾ। ਉਹ ਵਿਆਹ ਵਾਲੇ ਦਿਨ ਕਰਦੇ ਹੁੰਦੇ ਸੀ ਸਪੈਸ਼ਲੀ, ਵੈਸੇ ਵੀ ਲੋਕੀ ਵਰਤਦੇ ਸੀਗੇ, ਲੇਕਿਨ ਅੱਜ ਕੱਲ੍ਹ ਅਸੀਂ ਉਹਨਾਂ ਨੂੰ ਛੱਡ ਬੈਠੇ ਹਾਂ। ਅੱਜ ਕੱਲ੍ਹ ਜਦੋਂ ਤੁਸੀਂ ਸਾਬਣ ਨਾਲ ਨਹਾਉਂਦੇ ਹੋ, ਸਾਬਣ ਲਾ ਲਿਆ, ਕਿੰਨਾ ਵੀ ਚੰਗਾ ਲੈ ਲਿਆ, ਉਸ ਤੋਂ ਬਾਅਦ ਜੇ ਕੋਈ ਤੇਲ ਜਾਂ ਕੋਈ ਬਾਡੀ ਲੋਸ਼ਨ ਨਹੀਂ ਲਾਉਂਦੇ ਤੇ ਫਿਰ ਕੀ ਹੁੰਦਾ? ਖੁਸ਼ਕੀ, ਖੁਸ਼ਕੀ। ਹਾਂਜੀ ਹਾਂਜੀ, ਉਹ ਕੀ ਹੈਗਾ? ਉਹਨੂੰ ਤੰਦਰੁਸਤੀ ਕਹੋਗੇ? ਨੁਕਸਾਨ। ਪੰਜ ਸੌ ਪੰਦਰਾਂ ਕੈਮੀਕਲ ਇਸਤੇਮਾਲ ਉਦੋਂ ਹੁੰਦੇ ਸੀ, ਹੁਣ ਜਿਹੜੇ ਵੱਧ ਕੇ ਸੱਤ ਸੌ, ਹੁਣ ਤੇ ਦੋ ਹਜ਼ਾਰ ਪੰਦਰਾਂ ਤੋਂ ਪੱਚੀ ਚੱਲ ਰਿਹਾ, ਹੁਣ ਤੇ ਪਤਾ ਨਹੀਂ ਹੋਰ ਕਿੰਨੇ ਵੱਧ ਗਏ ਹੋਣਗੇ, ਕਿਉਂਕਿ ਇਹਦੇ ਉੱਤੇ ਕੰਮ ਕੋਈ ਨਹੀਂ ਹੋਇਆ। ਇਹ ਸਿਰਫ ਰਿਸਰਚਾਂ ਹੋਈਆਂ ਤੇ ਫਿਰ ਉਹਨਾਂ ਨੂੰ ਡੱਬਿਆਂ 'ਚ ਬੰਦ ਕਰਤਾ ਗਿਆ, ਕਿਉਂਕਿ ਸਰਕਾਰ ਨੂੰ ਕੀ ਚਾਹੀਦਾ? ਇਸ ਇੰਡਸਟਰੀ ਜਿਹੜੀ ਵੀ ਬਣਦੀ ਹੈ ਕੈਮੀਕਲਾਂ ਦੀ, ਉਹ ਤੋਂ ਕੀ ਆਉਂਦਾ ਪੈਸਾ? ਚਾਹੇ ਉਹ ਸਰਕਾਰ ਹੈ, ਚਾਹੇ ਉਹ ਵਪਾਰੀ ਹੈ, ਹਰ ਕਿਸੇ ਨੂੰ ਆਪਣੇ ਪੈਸੇ ਨਾਲ ਮਤਲਬ ਹੈ। ਦੁਨੀਆ ਦੀ ਸਿਹਤ ਨਾਲ ਕਿਸੇ ਨੂੰ ਕੋਈ ਵੀ ਮਤਲਬ ਨਹੀਂ ਹੈਗਾ। ਐਡਵਰਟਾਈਜ਼ਮੈਂਟਾਂ ਕਰ ਕਰਕੇ ਸਾਡੇ ਘਰਾਂ ਦੇ ਵਿੱਚ ਪਹੁੰਚਾ ਦਿੱਤੇ, ਅਸੀਂ ਵੀ ਅੰਨ੍ਹੇਵਾਹ ਉਹਨਾਂ ਨੂੰ ਫੜ ਕੇ ਵਰਤਣਾ ਸ਼ੁਰੂ ਕਰ ਲਿਆ। ਤਿੰਨ ਇਫੈਕਟ ਜਿਹੜੇ ਨੇ ਉਹਦੇ, ਪਹਿਲਾ ਇਫੈਕਟ ਤੁਹਾਡੇ ਸਰੀਰ ਦੇ ਉੱਤੇ, ਉਹ ਹੈ ਖੁਸ਼ਕੀ। ਦੂਜਾ, ਕਦੇ ਤੁਸੀਂ ਸਵਾਹ ਨਾਲ ਭਾਂਡੇ ਮਾਂਜਦੇ ਸੀ, ਗੋਹਾ ਮਿੱਟੀ ਫੇਰਦੇ ਸੀ, ਮਿੱਟੀ ਮਲ ਕੇ ਨਹਾ ਲੈਂਦੇ ਸੀ, ਵੇਸਣ ਦਾ ਉਬਟਨ ਮਲ ਕੇ ਨਹਾ ਲੈਂਦੇ ਸੀ। ਇਹ ਚੀਜ਼ਾਂ ਅੱਜ ਵੀ ਕਿਸੇ ਘਰ 'ਚ ਦੋ ਬੂਟੇ ਲੈ ਲਓ ਗਮਲੇ ਇੱਕੋ ਜਿਹੇ, ਇੱਕ ਨੂੰ ਇਹ ਚੀਜ਼ਾਂ ਪਾਉਣੀਆਂ ਸ਼ੁਰੂ ਕਰ ਦਿਓ ਥੋੜੀਆਂ ਥੋੜੀਆਂ, ਤੇ ਇੱਕ ਬੂਟਾ ਹੋਰ ਦੂਜਾ ਜਿਹੜਾ ਉਹਦੇ 'ਚ ਤੁਸੀਂ ਉਹ ਜਿਹੜੇ ਕੈਮੀਕਲ ਵਰਤਦੇ ਹੋ ਉਹਨਾਂ ਨੂੰ ਪਾਉਣਾ ਸ਼ੁਰੂ ਕਰ ਦਿਓ, ਤੇ ਵੇਖੋ ਫਿਰ ਅਸਰ ਕੀ ਹੁੰਦਾ ਉਹਨਾਂ ਦੋਨਾਂ ਤੇ। ਇੱਕ ਹਫਤਾ ਨਹੀਂ ਕੱਢਣਾ ਉਸ ਬੂਟੇ ਨੇ ਜਿਹਨੂੰ ਕੈਮੀਕਲ ਪੈ ਰਹੇ ਨੇ, ਇੱਕ ਹਫਤਾ ਨਹੀਂ ਕੱਢਣਾ।
ਇਨਡਾਇਰੈਕਟਲੀ ਜਿਹੜੀ ਉਹ ਰਿਪੋਰਟ ਸੀ ਦੋ ਹਜ਼ਾਰ ਪੰਦਰਾਂ ਦੀ, ਉਹਦੇ ਚ ਦੱਸਿਆ ਗਿਆ ਸੀ ਕਿ ਦੋ ਸੌ ਛਪੰਜਾ ਬਿਮਾਰੀਆਂ ਸਾਡੀ ਸਫਾਈ ਨਾਲ ਜੁੜੀਆਂ ਨੇ। ਦੋ ਸੌ ਛਪੰਜਾ। ਅੱਜ ਕੱਲ੍ਹ ਜਿਹੜੀਆਂ ਬਿਮਾਰੀਆਂ ਨੇ, ਉਹ ਬਿਮਾਰੀਆਂ ਨਹੀਂ, ਡਿਸਆਰਡਰ ਨੇ, ਸੈੱਲ ਦੇ ਡੈਮੇਜ ਹੋਣ ਨਾਲ ਆਉਣ ਵਾਲੀਆਂ ਸਮੱਸਿਆਵਾਂ। ਤੁਹਾਡੀ ਕਿਡਨੀ ਦੇ ਸੈੱਲ ਕਮਜ਼ੋਰ ਹੋ ਗਏ, ਕਿਡਨੀਆਂ ਨੇ ਫਿਲਟਰ ਕਰਨਾ ਘੱਟ ਕਰਤਾ, ਕਿਡਨੀ ਦੀ ਬਿਮਾਰੀ ਹੋ ਗਈ। ਤੁਹਾਡੇ ਪੈਂਕਰੀਆਜ ਦੇ ਸੈੱਲ ਕਮਜ਼ੋਰ ਹੋ ਗਏ, ਉਹ ਇਨਸੂਲਿਨ ਬਣਾਉਣਾ ਘਟ ਗਏ, ਸ਼ੂਗਰ ਦੀ ਬਿਮਾਰੀ ਹੋ ਗਈ। ਹਾਰਟ ਦੇ ਸੈੱਲ ਕਮਜ਼ੋਰ ਹੋ ਗਏ, ਉਹਦਾ ਸਟ੍ਰਾਈਕ ਰੇਟ ਘਟ ਗਿਆ, ਦਿਲ ਦੀ ਬਿਮਾਰੀ ਹੋ ਗਈ। ਖੂਨ ਦੀਆਂ ਨਾੜੀਆਂ ਦੇ ਵਿੱਚ ਅੰਦਰ ਜ਼ਖਮ ਹੋ ਗਏ, ਉੱਥੇ ਪਲਾਕ ਬਣ ਗਿਆ, ਉੱਥੇ ਫਿਰ ਫੈਟ ਜੰਮ ਗਈ, ਉੱਥੇ ਬਲੋਕੇਜ ਬਣ ਗਏ, ਬੀਪੀ ਦੀਆਂ ਸਮੱਸਿਆਵਾਂ ਹੋ ਗਈਆਂ, ਕੈਂਸਰ, ਇਹ ਸਭ ਬਿਮਾਰੀਆਂ ਇੱਥੋਂ ਹੀ ਆਉਂਦੀਆਂ ਨੇ। ਦੋ ਸੌ ਛਪੰਜਾ ਬਿਮਾਰੀਆਂ ਗਿਣੀਆਂ ਗਈਆਂ ਨੇ। ਅਗਰ ਜਿਨ੍ਹਾਂ ਨੂੰ ਨਹੀਂ ਵਿਸ਼ਵਾਸ ਹੋ ਰਿਹਾ, ਗੂਗਲ ਤੇ ਚੱਲ ਜਾਓ, ਇੱਕ ਰਿਪੋਰਟ ਪਾ ਲਿਓ ਉੱਥੇ, ਇੰਡੀਆ ਟੂਡੇ ਦੀ ਹੋਮ ਸਾਈਟ ਦੇ ਉੱਤੇ ਉਹ ਪਈ ਹੋਈ ਹੈ। ਆ ਜਿਹੜੀ ਮੈਂ ਦੋ ਹਜ਼ਾਰ ਦਸ ਦੀ ਰਿਪੋਰਟ ਦੱਸੀ ਹੈ, ਦੋਨੋਂ ਰਿਪੋਰਟਾਂ ਉੱਥੇ ਹੈਗੀਆਂ ਨੇ, ਲੇਕਿਨ ਉਹ ਦਬਾ ਦਿੱਤੀਆਂ ਗਈਆਂ ਤਾਂ ਕਿ ਉਹ ਪਬਲਿਕ ਤੱਕ ਨਾ ਪਹੁੰਚਣ, ਕਿਉਂਕਿ ਤੁਹਾਡੀਆਂ ਬਿਮਾਰੀਆਂ ਚੋਂ ਬੜੇ ਵੱਡੇ ਬਿਜ਼ਨਸ ਨੇ, ਬੜੇ ਵੱਡੇ ਬਿਜ਼ਨਸ। ਸਿਕਨੈਸ ਇੰਡਸਟਰੀ ਸਾਰੀ ਇੱਥੋਂ ਹੀ ਚੱਲਦੀ ਆ। ਫਿਰ ਕੰਮ ਇੱਥੇ ਖਤਮ ਨਹੀਂ ਹੁੰਦਾ ਕਿ ਸਕਿਨ ਦੇ ਉੱਤੇ ਉਹਨੇ ਦੇ ਦੇ ਦਿੱਤੀ ਹੈ ਥੋੜੀ ਜਿਹੀ ਖੁਸ਼ਕੀ ਤੁਹਾਨੂੰ, ਅਗਲਾ ਕੰਮ ਸ਼ੁਰੂ ਹੁੰਦਾ ਹੈ ਜਦੋਂ ਉਹ ਪਾਣੀ ਨਾਲ ਵਹਿ ਕੇ ਜ਼ਮੀਨ ਤੇ ਜਾਂਦਾ ਹੈ। ਹੁਣ ਜ਼ਮੀਨ ਦੇ ਅੰਦਰ ਜਿਹੜਾ ਪਾਣੀ ਅੱਜ ਕੱਲ੍ਹ ਕਿੱਥੋਂ ਕੱਢ ਕੇ ਪੀ ਰਹੇ ਹੋ? ਬੋਰਾਂ ਦਾ ਹੀ ਹੈ ਨਾ। ਜਿਹੜਾ ਕੁਦਰਤ ਦਾ ਦਿੱਤਾ ਪਾਣੀ ਹੈ, ਉਹ ਤੇ ਅਸੀਂ ਛੱਡ ਦਿੱਤਾ। ਨਦੀਆਂ ਦਾ ਪਾਣੀ ਜਿਹੜਾ ਸੀ, ਟੋਭਿਆਂ ਦਾ ਪਾਣੀ ਜਿਹੜਾ ਉਹ ਕੁਦਰਤ ਉੱਤੇ ਤੁਹਾਨੂੰ ਸਾਨੂੰ ਪਰੋਸ ਕੇ ਦਿੰਦੀ, ਉਹ ਤੇ ਛੱਡ ਛੱਡਿਆ। ਅਸੀਂ ਪਾਣੀ ਚੱਲ ਗਏ ਆ ਧਰਤੀ ਦੇ ਅੰਦਰਲੇ 'ਚ, ਉੱਥੋਂ ਪਾਣੀ 'ਚ ਉਹ ਜਿਹੜਾ ਉਸ ਪਾਣੀ ਦੇ ਵਿੱਚ ਜਾ ਕੇ ਸਾਰੇ ਕੈਮੀਕਲ ਰਲਦੇ ਨੇ। ਫੇਰ ਇਹ ਆਉਂਦੇ ਵੀ ਜ਼ਮੀਨ 'ਚੋਂ ਨੇ, ਫੇਰ ਉੱਥੇ ਹੀ ਜਾ ਰਹੇ। ਜਿਹੜਾ ਪਾਣੀ ਕੱਢ ਕੇ ਪੀਣਾ, ਉਹਦੇ ਜ਼ਰੀਏ ਫੇਰ ਪਹੁੰਚ ਗਏ ਕੋਲ। ਇੱਧਰ ਉਹਦਾ ਇਫੈਕਟ ਹੈ ਅਗਲਾ ਹਵਾ ਦੇ ਵਿੱਚ। ਰੱਖ ਲਓ ਜੀ, ਇੱਕ ਮਿੰਟ। ਹਵਾ ਦੇ ਵਿੱਚ ਇਫੈਕਟ ਹੈ ਉਹਦਾ। ਜਦੋਂ ਹਵਾ ਦੇ ਵਿੱਚ ਤੁਹਾਡਾ ਕੋਈ ਵੀ ਕੈਮੀਕਲ ਜਾਂਦਾ ਹੈ, ਜਦੋਂ ਕਿਸੇ ਨੂੰ ਘਰ ਦੇ ਅੰਦਰ ਤਕਲੀਫ ਹੁੰਦੀ ਹੈ, ਕਿਉਂ ਕਹਿੰਦੇ ਇਹਨੂੰ ਖੁੱਲੀ ਹਵਾ 'ਚ ਲੈ ਜਾਓ, ਖੁੱਲੀ ਹਵਾ 'ਚ ਲੈ ਜਾਓ ਇਹਨੂੰ? ਕੀ ਹੈ ਖੁੱਲੀ ਹਵਾ ਦੇ ਵਿੱਚ? ਘਰ ਦੇ ਅੰਦਰ ਕੋਈ ਵੀ ਕੈਮੀਕਲ ਜਦੋਂ ਆਕਸੀਜਨ ਦੇ ਨਾਲ ਰਲਦਾ ਜੇ, ਤੇ ਆਕਸੀਜਨ ਦਾ ਜਿਹੜਾ O to ਹੈ, ਦੋ O ਜੁੜੇ ਹੁੰਦੇ ਨੇ, ਉਹ ਸਿੰਗਲ O 'ਚ ਕਨਵਰਟ ਹੋ ਜਾਂਦੇ ਆ, ਉਹਨੂੰ ਕਹਿੰਦੇ ਆਕਸੀਡੇਟਿਵ ਆਕਸੀਜਨ।
ਉਹ ਆਕਸੀਜਨ ਬੜੀ ਖਤਰਨਾਕ ਹੈ। ਉਹ ਆਕਸੀਜਨ ਹੀ ਕੈਂਸਰ ਦਾ ਕਾਰਨ ਹੈ। ਅੱਜ ਦੀ ਡੇਟ ਦੇ ਵਿੱਚ ਹਰ ਇੱਕ ਸਰੀਰ 'ਚ ਕੈਂਸਰ ਬਣ ਰਿਹਾ, ਹਰ ਇੱਕ ਸਰੀਰ 'ਚ। ਇਹ ਗੱਲ ਵੱਖਰੀ ਹੈ ਕਿ ਜਿਹਦਾ ਇਮਿਊਨ ਸਿਸਟਮ ਥੋੜਾ ਬਹੁਤਾ ਕੰਮ ਕਰਦਾ ਹੈ, ਉਹ ਉਹਨੂੰ ਕੰਟਰੋਲ ਕਰ ਲੈਂਦਾ ਤੇ ਉਹ ਬਚਿਆ ਰਹਿੰਦਾ। ਜਿਹਦਾ ਥੋੜਾ ਬਹੁਤਾ ਕਮਜ਼ੋਰ ਹੋ ਜਾਂਦਾ, ਉਹ ਨਹੀਂ ਕੰਟਰੋਲ ਕਰ ਪੈਂਦਾ, ਫਿਰ ਉਹਦੇ 'ਚ ਫੈਲ ਜਾਂਦਾ। ਬਣ ਹਰ ਸਰੀਰ 'ਚ ਰਿਹਾ। ਕਾਰਨ ਕੀ ਹੈ ਕਿ ਉਹਨਾਂ ਕੈਮੀਕਲਾਂ ਦੇ ਨਾਲ ਘਰ ਦੇ ਅੰਦਰ ਹਰ ਕਿਸੇ ਦੀ ਸਮੈਲ ਆਉਂਦੀ ਹੈ ਕਿ ਨਹੀਂ? ਉਹ ਹਵਾ ਦੇ ਵਿੱਚ ਪਹੁੰਚ ਗਿਆ ਤੇ ਜਦੋਂ ਹਵਾ 'ਚ ਜਾਂਦਾ ਹੈ ਤੇ ਉਹਦਾ ਕੰਮ ਹੈ ਆਕਸੀਜਨ ਨੂੰ ਤੋੜ ਦੇਣਾ। ਉਹ ਸਾਹ ਰਾਹੀਂ ਜਦੋਂ ਆਕਸੀਜਨ ਸਰੀਰ ਦੇ ਵਿੱਚ ਜਾਂਦੀ ਹੈ ਤੇ ਤੁਹਾਡੇ ਹਰ ਇੱਕ ਸੈੱਲ ਦੇ ਵਿੱਚ ਅੱਠ ਮੋਲੀਕਿਊਲ ਹੁੰਦੇ ਨੇ, ਉਹ ਚਾਰ ਜੋੜੇ, ਉਹ ਜਾ ਕੇ ਉਹਨੇ ਕੀ ਕਰਨਾ ਹੈ? ਇੱਕ ਮੋਲੀਕਿਊਲ ਸੈੱਲ ਕੋਲੋਂ ਖੋਹ ਲੈਣਾ। ਜਦੋਂ ਸੈੱਲ ਕੋ ਇੱਕ ਕੋਲੋਂ ਖੁੱਸ ਗਿਆ, ਉਹਨੇ ਹੁਣ ਕੀ ਕਰਨਾ? ਉਹ ਸੈੱਲ ਨੇ, ਉਹ ਮੇਰਾ ਕਿੱਧਰ ਗਿਆ? ਉਹਨੇ ਦੂਜੇ ਸੈੱਲ ਕੋਲੋਂ ਖੋਹਣਾ। ਇਹ ਛੀਨਾ ਝਪਟੀ ਸ਼ੁਰੂ ਹੋ ਗਈ, ਇਹ ਗ੍ਰਹਿ ਯੁੱਧ ਘਰ 'ਚ ਅੰਗਾਂ ਦੇ ਵਿੱਚ ਸ਼ੁਰੂ ਹੋ ਗਿਆ। ਇਹਨੂੰ ਕਹਿੰਦੇ ਨੇ ਆਕਸੀਡੇਟਿਵ ਸਟ੍ਰੈਸ, ਜਿਹੜੀ ਅੱਜ ਦੀਆਂ ਇਹਨਾਂ ਗੰਭੀਰ ਬਿਮਾਰੀਆਂ ਦਾ ਕਾਰਨ ਹੈ। ਹੁਣ ਸੋਚ ਕੇ ਦੇਖੋ ਕਿ ਇਹ ਫਿਰ ਬਿਮਾਰੀਆਂ ਘਰ ਖਰੀਦ ਕੇ ਕੌਣ ਲਿਆਇਆ? ਕੋਈ ਹੋਰ ਲਿਆ ਰਿਹਾ? ਆਪੇ ਲਿਆ ਰਹੇ ਨੇ। ਅੱਜ ਕੱਲ ਕੀ ਹੈ ਕਿ ਤੁਹਾਨੂੰ ਦੋ ਤਰ੍ਹਾਂ ਦੇ ਮਾਰਕੀਟ 'ਚ ਪ੍ਰੋਡਕਟ ਮਿਲਦੇ ਨੇ ਸਫਾਈ ਵਾਸਤੇ, ਇੱਕ ਨੇ ਕੈਮੀਕਲ ਬੇਸ, ਇੱਕ ਨੇ ਬਾਇਓਕੈਮੀਕਲ ਬੇਸ। ਬਾਇਓਕੈਮੀਕਲ ਕੀ ਨੇ? ਰੱਬ ਨੇ ਦੇਖੋ ਆ ਜਿਹੜੇ ਪੇੜ ਨੇ ਨਾ, ਰੁੱਖ ਨੇ, ਇਹਨਾਂ ਦੇ ਵਿੱਚ ਬੜਾ ਕਮਾਲ ਇੱਕ ਪਾਇਆ। ਇਹ ਜੜ੍ਹਾਂ ਰਾਹੀਂ ਸਿੰਥੈਟਿਕ ਕੈਮੀਕਲ ਲੈਂਦੇ ਨੇ, ਉਹਨੂੰ ਕਨਵਰਟ ਕਰ ਦਿੰਦੇ ਨੇ ਬਾਇਓਕੈਮੀਕਲ। ਤੇ ਜਿਹੜੇ ਬੂਟਿਆਂ ਤੋਂ ਪ੍ਰੋਡਕਟ ਬਣਦੇ ਨੇ, ਉਹ ਸੁਰੱਖਿਅਤ ਹੁੰਦੇ ਨੇ। ਧਿਆਨ ਕਰੋ, ਜਦ ਵੀ ਖਰੀਦਦਾਰੀਆਂ ਕਰਦੇ ਹੋ ਸਫਾਈ ਵਾਲੇ ਮਟੀਰੀਅਲ ਦੀਆਂ, ਉਹ ਬਾਇਓਕੈਮੀਕਲ ਦੀ ਖਰੀਦਦਾਰੀ ਕਰੋ। ਅੱਜ ਕੱਲ ਗਵਰਨਮੈਂਟ ਨੇ ਇੱਕ ਜ਼ਰੂਰੀ ਕਰ ਦਿੱਤਾ ਹੈ ਕਿ ਹਰ ਪ੍ਰੋਡਕਟ ਦਾ ਉੱਤੇ ਉਹਦੇ ਲਿਖੋ ਕਿ ਕੀ ਪਾਇਆ ਤੁਸੀਂ ਵਿੱਚ। ਇਨਗਰੀਡੀਐਂਟ ਹੁੰਦੇ ਨੇ, ਸਿਰਫ ਪ੍ਰੋਡਕਟ ਦਾ ਨਾਂ ਨਾ ਪੜੋ, ਪਿੱਛੇ ਪੜੋ ਪ੍ਰੋਡਕਟ ਦੇ ਇਨਗਰੀਡੀਐਂਟ। ਉੱਥੇ ਪੜੋ, ਜੇ ਤੇ ਬਾਇਓਕੈਮੀਕਲ ਬੇਸ ਹੈ ਤੇ ਉਹਨੂੰ ਖਰੀਦੋ, ਉਹ ਤੁਹਾਨੂੰ ਸੁਰੱਖਿਆ ਦੇਵੇਗਾ। ਤੇ ਜਿਹੜੇ ਸਿੰਥੈਟਿਕ ਕੈਮੀਕਲ ਬੇਸ ਨੇ, ਉਹਨਾਂ ਨੂੰ ਨਾ ਖਰੀਦੋ, ਕਿਉਂਕਿ ਇਹ ਜ਼ਹਿਰ ਬੜੇ ਵਿਕ ਲਏ, ਇਹਨਾਂ ਨੇ ਬੜਾ ਨੁਕਸਾਨ ਕਰ ਲਿਆ। ਹੁਣ ਅੱਗੇ ਤੁਸੀਂ ਰੋਕਣਾ ਹੈ, ਬਚਾਉਣਾ ਹੈ ਆਪਣੇ ਪਰਿਵਾਰਾਂ ਨੂੰ, ਨਹੀਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਣ ਹੀ ਡਏ ਹੋ ਕਿ ਹਾਲ ਕੀ ਹੋਣ ਡਿਆ। ਸੋ ਇਹ ਛੋਟੀਆਂ-ਛੋਟੀਆਂ ਗੱਲਾਂ ਨੇ ਸਫਾਈ ਦੇ ਵਿੱਚ। ਘਰ ਤੇ ਸਾਫ਼ ਹੋਣੇ ਨੇ, ਹੁਣ ਪੱਕੇ ਘਰਾਂ ਦੇ ਵਿੱਚ ਗੋਹਾ ਮਿੱਟੀ ਤੇ ਫਿਰਨੀ ਨਹੀਂ, ਫਰਸ਼ ਤੇ ਲੱਗ ਗਏ ਹੁਣ, ਠੀਕ ਹੈ ਜੀ। ਨਾ ਹੁਣ ਤੁਸੀਂ ਉਹ ਵੇਸਣ ਦੇ ਉਬਟਨ ਲੱਭਣੇ ਨੇ, ਹਾਂਜੀ, ਨਾ ਕਿਸੇ ਨੇ ਖੱਟੀ ਲੱਸੀ ਮਲ ਕੇ ਨਹਾਉਣਾ, ਉਹ ਜੀ ਮੁਸ਼ਕ ਆਉਂਦੀ ਆ ਹੁਣ ਕੋਲੋਂ, ਸਮੈਲ ਆਉਂਦੀ। ਹਾਂਜੀ ਜੀ।
ਜਿਹੜਾ ਆਪਾਂ ਫਿਲਟਰਡ ਪਾਣੀ ਪੀਂਦੇ ਆ, ਹੁਣ ਮੈਂ ਇਹ ਚੀਜ਼ ਆਈ ਹੈ ਵੀ ਉਸਕਾ ਤੱਤ ਹੀ ਖਤਮ ਹੋ ਜਾਂਦਾ।
ਹਾਂ, ਅਗਲਾ ਟੌਪਿਕ ਇਹਦੇ ਤੇ ਹੀ ਹੋਣਾ ਜੀ।
ਦੇਣਗੇ ਪਾਣੀ, ਦੇਣਗੇ ਅੱਗੇ ਪਾਣੀ।
ਅਗਲੇ ਸੋਮਵਾਰ ਜਾਂ ਮੰਗਲ, ਐਤਵਾਰ ਜਾਂ ਸੋਮਵਾਰ।
ਪਾਣੀ ਦੇਣਗੇ, ਪਾਣੀ ਚ।
ਠੀਕ ਹੈ, ਉਹ ਪਾਣੀ ਦੇ ਟੌਪਿਕ 'ਚ ਉਹਦਾ ਆਨਸਰ ਹੋਏਗਾ, ਤੁਹਾਨੂੰ ਮਿਲ ਜਾਏਗਾ ਜੀ। ਠੀਕ ਹੈ। ਸੋ ਇਹ ਖਰੀਦਦਾਰੀਆਂ ਦੇ ਵਿੱਚ ਥੋੜਾ ਜਿਹਾ ਬਦਲਾਵ ਕਰੋ, ਆਪਣੇ ਬਾਇਓਕੈਮੀਕਲ ਖਰੀਦੋ, ਉਹਨਾਂ ਦੇ ਨਾਲ ਸਫਾਈਆਂ ਕਰੋ ਤਾਂ ਕਿ ਆਪਣੇ ਪਰਿਵਾਰਾਂ 'ਚ ਤੰਦਰੁਸਤੀਆਂ ਵਾਪਸ ਆਉਣ, ਬਿਮਾਰੀਆਂ ਨਹੀਂ ਚੱਲਣੀਆਂ। ਇਹ ਤੁਹਾਡੇ ਆਪਣੇ ਹੱਥਾਂ 'ਚ ਜੇ, ਕਿਸੇ ਦੇ ਹੱਥ 'ਚ ਨਹੀਂ ਹੋਰ। ਠੀਕ ਹੈ। ਬਿਮਾਰ ਹੋ ਕੇ ਅੱਗੇ ਇਲਾਜ ਕਰਾਉਣੇ ਨੇ ਜਾਂ ਤੰਦਰੁਸਤ ਰਹਿਣਾ ਹੈ। ਅਸੀਂ ਇਹ ਪ੍ਰੈਕਟੀਕਲੀ ਕਰ ਚੁੱਕੇ ਹਾਂ। ਠੀਕ ਹੈ ਜੀ। ਪਿਛਲੇ ਵੀਹ ਬਾਈ ਸਾਲਾਂ ਤੋਂ ਕੋਈ ਬਿਮਾਰੀ ਨਹੀਂ ਪੂਰੇ ਪਰਿਵਾਰ ਦੇ ਵਿੱਚ, ਜਿਹੜੀਆਂ ਹੈ ਸੀ ਆਪੇ ਗਾਇਬ ਹੋ ਗਈਆਂ। ਸੋ ਹਰ ਕੋਈ ਕਰ ਸਕਦਾ ਜੀ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਸਾਰੇ ਭੈਣ ਭਰਾਵਾਂ ਨੂੰ ਫਿਰ ਤੋਂ ਸਤਿ ਸ਼੍ਰੀ ਅਕਾਲ।